ਜੀ, ਰਾਧੇ ਰਾਧੇ ਸਾਧ ਸੰਗਤ ਨੂੰ। ਤੇ ਅੱਜ ਅਸੀਂ ਮੰਡੀ ਰੋੜਾ ਵਾਲੀ ਵਿਖੇ ਪਹੁੰਚੇ ਹਾਂ, ਸ਼੍ਰੀ ਰਾਧਾ ਕ੍ਰਿਸ਼ਨ ਜੀ ਮੰਦਿਰ। ਤੇ ਅੱਜ ਇੱਥੇ ਬਹੁਤ ਹੀ ਧੂਮਧਾਮ ਨਾਲ ਸਾਰੀ ਸੰਗਤ ਵੱਲੋਂ ਬਹੁਤ ਹੀ ਸੱਚੇ ਹਿਰਦੇ ਨਾਲ ਅ, ਸ਼੍ਰੀ ਕ੍ਰਿਸ਼ਨ ਜੀ ਦਾ ਅੱਜ
ਜਨਮ ਦਿਨ ਮਨਾਇਆ ਜਾ ਰਿਹਾ ਹੈ।
ਤੇ ਸਾਰੀ ਸੰਗਤ ਨੂੰ ਬਹੁਤ ਹੀ ਬਹੁਤ ਵਧਾਈ ਹੋਵੇ ਕ੍ਰਿਸ਼ਨ ਜੀ ਦੀ ਅ, ਜਨਮ ਦਿਨ ਦੀਆਂ। ਤੇ ਆਪਣਾ ਇੱਥੇ ਪਹੁੰਚ ਕੇ ਅ, ਮੱਥਾ ਟੇਕੋ ਤੇ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਕ੍ਰਿਸ਼ਨ।
ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਬਿਹਾਰੀ ਕੀ ਜੈ ਹੋ, ਬਿਹਾਰੀ ਕੀ ਜੈ ਹੋ, ਬਾਂਕੇ ਬਿਹਾਰੀ ਲਾਲ ਕੀ ਜੈ ਹੋ।
घोर अंधेरा कैसी रात हो गई, जब से जन्मे कन्हैया करामात हो गई, जब से करामात हो गई। खुल गए सारे ताले, वाह क्या बात हो गई, खुल गए सारे ताले, ओए क्या बात हो गई, जब से जन्मे कन्हैया करामात हो गई। वो छवि नटवर की, वो परमेश्वर की, वो ईश्वर विश्वम्भर की। वो छवि नटवर की, वो परमेश्वर की, वो ईश्वर विश्वम्भर की। न बात बिगड़ की, जमुना बिसर की।